ਬਹੁਤ ਹੀ ਸਤਿਕਾਰਯੋਗ ਪਿਆਰੇ ਵਿਦਿਆਰਥੀਓ ਅਤੇ ਦੋਸਤੋ, ਅੱਜ ਫੇਰ ਮੈਂ ਤੁਹਾਡੇ ਨਾਲ ਲਈ ਇੱਕ ਜਾਣਕਾਰੀ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਸੰਵਿਧਾਨ ਦੇ ਭਾਗ 5 ਦੇ ਸੰਬੰਧ ਵਿੱਚ ਗੱਲਬਾਤ ਸਾਂਝੀ ਕਰਾਂਗੇ ਔਰ ਉਹਦੇ ਸੰਬੰਧ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਜਿਹੜਾ ਮੇਰਾ ਅੱਜ ਦਾ ਵਿਸ਼ਾ ਹੈ, ਉਹ ਭਾਰਤੀ ਸੰਵਿਧਾਨ ਦਾ ਭਾਗ ਨੰਬਰ 5 ਹੈ, ਜਿਸ ਵਿੱਚ ਆਰਟੀਕਲ ਨੰਬਰ 52 ਤੋਂ 151 ਸ਼ਾਮਲ ਹਨ। ਅੱਜ ਦਾ ਵਿਸ਼ਾ UnionCentral Government of India ਹੈ। ਇਹ ਵਿਸ਼ਾ ਕਾਫੀ ਗਹਿਰਾਈ ਨਾਲ ਸਮਝਣ ਵਾਲਾ ਹੈ, ਇਸ ਲਈ ਕਈ ਭਾਗਾਂ ਵਿੱਚ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਇਸ ਵਿੱਚ ਵਿਸ਼ੇਸ਼ ਤੌਰ ਤੇ ਵਿਧਾਨ ਪਾਲਿਕਾ, ਸੰਸਦ, ਕਾਰਜਪਾਲਿਕਾ, ਨਿਆਂਪਾਲਿਕਾ। ਭਾਰਤ ਦੀ ਵਿਧਾਨ ਪਾਲਿਕਾ ਵਿੱਚ ਲੋਕ ਸਭਾ, ਰਾਜ ਸਭਾ ਅਤੇ ਰਾਸ਼ਟਰਪਤੀ ਸ਼ਾਮਲ ਹੈ। ਇਸ ਦਾ ਮੁੱਖ ਕੰਮ ਕਾਨੂੰਨ ਬਣਾਉਣਾ ਹੈ। ਅੱਜ ਅਸੀਂ ਰਾਸ਼ਟਰਪਤੀ ਨਾਲ ਸੰਬੰਧਿਤ ਆਰਟੀਕਲ ਬਾਰੇ ਗੱਲਬਾਤ ਕਰਾਂਗੇ ਔਰ ਮੇਰਾ ਅੱਜ ਦਾ ਪਹਿਲਾ ਸਵਾਲ ਹੈ, ਭਾਰਤੀ ਰਾਸ਼ਟਰਪਤੀ ਦਾ ਕਿਹੜਾ, ਸੌਰੀ, ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਇਹ ਜਾਣਕਾਰੀ ਦਿੰਦਾ ਹੈ ਕਿ ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ? ਉਹ ਹੈ ਆਰਟੀਕਲ ਨੰਬਰ 52। ਮੇਰਾ ਅਗਲਾ ਸਵਾਲ, ਭਾਰਤ ਦਾ ਪਹਿਲਾ ਨਾਗਰਿਕ ਕਿਸ ਨੂੰ ਕਿਹਾ ਜਾਂਦਾ ਹੈ? ਭਾਰਤ ਦਾ ਪਹਿਲਾ ਨਾਗਰਿਕ ਕਿਸ ਨੂੰ ਕਿਹਾ ਜਾਂਦਾ ਹੈ? ਉਹ ਹੈ ਰਾਸ਼ਟਰਪਤੀ ਨੂੰ। ਮੇਰਾ ਅਗਲਾ ਸਵਾਲ, ਰਾਸ਼ਟਰਪਤੀ ਦੀ ਚੋਣ ਕਿਸ ਤਰ੍ਹਾਂ ਹੁੰਦੀ ਹੈ? ਰਾਸ਼ਟਰਪਤੀ ਦੀ ਚੋਣ ਕਿਸ ਤਰ੍ਹਾਂ ਹੁੰਦੀ ਹੈ? ਅਪਰਤੱਖ ਵਿਧੀ ਦੁਆਰਾ, ਇਲੈਕਟੋਰਲ ਕਾਲਜ ਦੁਆਰਾ। ਰਾਸ਼ਟਰਪਤੀ ਦੀਆਂ ਚੋਣਾਂ ਵਿੱਚ ਕੌਣ ਭਾਗ ਲੈਂਦਾ ਹੈ? ਇਸ ਸੰਬੰਧੀ ਆਰਟੀਕਲ ਕਿਹੜਾ ਹੈ? ਰਾਸ਼ਟਰਪਤੀ ਦੀ ਜਦੋਂ ਚੋਣ ਹੁੰਦੀ ਹੈ, ਇਸ ਵਿੱਚ ਕੌਣ-ਕੌਣ ਭਾਗ ਲੈਂਦਾ ਹੈ ਔਰ ਇਹ ਕਿਸ ਆਰਟੀਕਲ ਤਹਿਤ ਕੀਤੀ ਜਾਂਦੀ ਹੈ? ਸੰਸਦ ਦੇ ਦੋਵੇਂ ਸਦਨ ਦੇ ਚੁਣੇ ਹੋਏ ਮੈਂਬਰ, ਰਾਜ ਵਿਧਾਨ ਸਭਾਵਾਂ ਦੇ ਚੁਣੇ ਹੋਏ ਮੈਂਬਰ, ਦਿੱਲੀ ਅਤੇ ਪੁਡੂਚੇਰੀ ਦੇ ਵਿਧਾਨ ਸਭਾ ਦੇ ਚੁਣੇ ਹੋਏ ਮੈਂਬਰ। ਦਿੱਲੀ ਅਤੇ ਪੁਡੂਚੇਰੀ ਦੇ ਵਿਧਾਨ ਸਭਾ ਦੇ ਚੁਣੇ ਹੋਏ ਮੈਂਬਰਾਂ ਦਾ ਭਾਗ ਲੈਣ ਸੰਬੰਧੀ 1992 ਵਿੱਚ 70ਵੀਂ ਸੰਵਿਧਾਨਕ ਸੋਧ ਹੋਈ ਸੀ। ਉਸ ਤੋਂ ਬਾਅਦ ਹੀ ਇਹ ਭਾਗ ਲੈਣਾ ਸ਼ੁਰੂ ਹੋਇਆ ਸੀਗਾ। ਇਸ ਸੰਬੰਧੀ ਜੋ ਆਰਟੀਕਲ ਹੈ, ਉਹ ਆਰਟੀਕਲ ਨੰਬਰ 54 ਹੈ।
ਮੇਰਾ ਅਗਲਾ ਸਵਾਲ, ਰਾਸ਼ਟਰਪਤੀ ਦੀ ਚੋਣ ਲੜਨ ਲਈ ਕਿੰਨੀ ਉਮਰ ਜ਼ਰੂਰੀ ਹੈ? ਰਾਸ਼ਟਰਪਤੀ ਦੀ ਚੋਣ ਲੜਨ ਲਈ ਕਿੰਨੀ ਉਮਰ ਜ਼ਰੂਰੀ ਹੈ? ਰਾਸ਼ਟਰਪਤੀ ਦੀ ਚੋਣ ਲੜਨ ਲਈ ਘੱਟੋ ਘੱਟ 35 ਸਾਲ ਉਮਰ ਜ਼ਰੂਰੀ ਹੈ, ਭਾਵ ਕਿ ਵਿਅਕਤੀ 35 ਸਾਲ ਤੋਂ ਘੱਟ ਨਾ ਹੋਵੇ। ਰਾਸ਼ਟਰਪਤੀ ਦਾ ਕਾਰਜਕਾਲ ਕਿੰਨਾ ਹੈ? ਭਾਰਤ ਵਿੱਚ ਰਾਸ਼ਟਰਪਤੀ ਦਾ ਕਾਰਜਕਾਲ ਕਿੰਨਾ ਹੈ? ਉਹ ਹੈ 5 ਸਾਲ। ਰਾਸ਼ਟਰਪਤੀ ਦੀ ਚੋਣ ਕਿੰਨੀ ਵਾਰ ਲੜੀ ਜਾ ਸਕਦੀ ਹੈ? ਭਾਵ ਕਿ ਇੱਕ ਵਿਅਕਤੀ ਰਾਸ਼ਟਰਪਤੀ ਦੀ ਚੋਣ ਕਿੰਨੇ ਵਾਰ ਲੜ ਸਕਦਾ ਹੈ? ਜਿੰਨੀ ਵਾਰ ਮਰਜ਼ੀ ਲੜ ਸਕਦਾ ਹੈ। ਮੇਰਾ ਅਗਲਾ ਸਵਾਲ, ਭਾਰਤ ਦੇ ਰਾਸ਼ਟਰਪਤੀ ਨੂੰ ਸਹੁੰ ਕੌਣ ਚੁਕਾਉਂਦਾ ਹੈ? ਭਾਵ ਕਿ ਭਾਰਤ ਦੇ ਰਾਸ਼ਟਰਪਤੀ ਦਾ ਸਹੁੰ ਚੁੱਕਣ ਸਮਾਗਮ ਸਮੇਂ ਉਸ ਨੂੰ ਸਹੁੰ ਕੌਣ ਚੁਕਾਉਂਦਾ ਹੈ? ਭਾਰਤ ਦੇ ਰਾਸ਼ਟਰਪਤੀ ਨੂੰ ਸਹੁੰ ਚੁਕਾਉਣ ਦਾ ਕੰਮ ਭਾਰਤ ਦੀ ਸੁਪਰੀਮ ਕੋਰਟ ਦੇ ਮੁੱਖ ਜੱਜ ਦੁਆਰਾ ਕੀਤਾ ਜਾਂਦਾ ਹੈ। ਜੇਕਰ ਮੁੱਖ ਜੱਜ ਦਾ ਅਹੁਦਾ ਖਾਲੀ ਹੋਵੇ ਤਾਂ ਸੁਪਰੀਮ ਕੋਰਟ ਦਾ ਸੀਨੀਅਰ ਜੱਜ ਉਸ ਨੂੰ ਸਹੁੰ ਚੁਕਾਉਣ ਦਾ ਕੰਮ ਕਰਦਾ ਹੈ। ਰਾਸ਼ਟਰਪਤੀ ਦਾ ਪਦ ਕਿਸ ਤਰੀਕੇ ਨਾਲ ਖਾਲੀ ਹੋ ਸਕਦਾ ਹੈ? ਭਾਵ ਕਿ ਰਾਸ਼ਟਰਪਤੀ ਦਾ ਪਦ ਕਿਸ ਤਰੀਕੇ ਨਾਲ ਖਾਲੀ ਹੋ ਸਕਦਾ ਹੈ? ਨੰਬਰ 1 ਤੇ ਤਿਆਗ ਪੱਤਰ ਦੇ ਦੇਵੇ, ਨੰਬਰ 2 ਮੌਤ ਹੋ ਜਾਵੇ, ਨੰਬਰ 3 ਕਾਰਜਕਾਲ ਸਮਾਪਤ ਹੋ ਜਾਵੇ, ਜਾਂ ਫਿਰ ਨੰਬਰ 4 ਤੇ ਮਹਾਦੋਸ਼ ਵਿਧੀ ਦੁਆਰਾ ਹਟਾਉਣ ਤੇ। ਇਸ ਤਰੀਕੇ ਦੇ ਨਾਲ ਰਾਸ਼ਟਰਪਤੀ ਦਾ ਪਦ ਖਾਲੀ ਹੋ ਜਾਂਦਾ ਹੈ। ਮੇਰਾ ਅਗਲਾ ਸਵਾਲ, ਰਾਸ਼ਟਰਪਤੀ ਆਪਣਾ ਤਿਆਗ ਪੱਤਰ ਕਿਸ ਨੂੰ ਦਿੰਦਾ ਹੈ? ਜੇਕਰ ਰਾਸ਼ਟਰਪਤੀ ਨੇ ਤਿਆਗ ਪੱਤਰ ਦੇਣਾ ਹੈ ਤਾਂ ਉਹ ਕਿਸ ਨੂੰ ਦਿੰਦਾ ਹੈ? ਉਪ ਰਾਸ਼ਟਰਪਤੀ ਨੂੰ। ਰਾਸ਼ਟਰਪਤੀ ਉੱਪਰ ਮਹਾਦੋਸ਼ ਦੀ ਪ੍ਰਕਿਰਿਆ ਕਿਹੜੇ ਦੇਸ਼ ਤੋਂ ਲਈ ਗਈ ਹੈ? ਇਹ ਲਈ ਗਈ ਹੈ USA, America ਤੋਂ। ਮੇਰਾ ਅਗਲਾ ਸਵਾਲ, ਸੰਵਿਧਾਨ ਦਾ ਕਿਹੜਾ ਆਰਟੀਕਲ ਰਾਸ਼ਟਰਪਤੀ ਦੀ ਕਾਰਜਕਾਰੀ ਸ਼ਕਤੀ ਨਾਲ ਸੰਬੰਧਿਤ ਹੈ? ਉਹ ਹੈ ਆਰਟੀਕਲ ਨੰਬਰ 53। ਰਾਸ਼ਟਰਪਤੀ ਦੀ ਚੋਣ ਦੇ ਢੰਗ ਨਾਲ ਸੰਬੰਧਿਤ ਸੰਵਿਧਾਨ ਵਿੱਚ ਕਿਹੜਾ ਆਰਟੀਕਲ ਹੈ? ਆਰਟੀਕਲ ਨੰਬਰ 55। ਰਾਸ਼ਟਰਪਤੀ ਦੀ ਚੋਣ ਨਾਲ ਸੰਬੰਧਿਤ ਵਿਵਾਦ ਦੀ ਜਾਂਚ ਕਰਨ ਅਤੇ ਨਿਰਣਾ ਲੈਣ ਦਾ ਅਧਿਕਾਰ ਕਿਸ ਨੂੰ ਪ੍ਰਾਪਤ ਹੈ? ਸੁਪਰੀਮ ਕੋਰਟ ਨੂੰ। ਰਾਸ਼ਟਰਪਤੀ ਦੀ ਚੋਣ ਨਾਲ ਸੰਬੰਧਿਤ ਵਿਵਾਦ ਦੀ ਜਾਂਚ ਕਰਨ ਅਤੇ ਨਿਰਣਾ ਲੈਣ ਦਾ ਅਧਿਕਾਰ ਕਿਸ ਕੋਲ ਹੈ? ਸੁਪਰੀਮ ਕੋਰਟ ਕੋਲ। ਭਾਰਤ ਦੇ ਰਾਸ਼ਟਰਪਤੀ ਨੂੰ ਉਸ ਦੇ ਪਦ ਤੋਂ ਕੌਣ ਹਟਾ ਸਕਦਾ ਹੈ? ਸੰਸਦ। ਸੰਵਿਧਾਨ ਦੇ ਆਰਟੀਕਲ 56 ਵਿੱਚ ਕੀ ਉਲੇਖ ਕੀਤਾ ਗਿਆ ਹੈ? ਆਰਟੀਕਲ 56 ਵਿੱਚ ਰਾਸ਼ਟਰਪਤੀ ਦੇ ਅਹੁਦੇ ਦੀ ਮਿਆਦ ਸੰਬੰਧੀ ਜ਼ਿਕਰ ਹੈ।
ਮੇਰਾ ਅਗਲਾ ਸਵਾਲ, ਰਾਸ਼ਟਰਪਤੀ ਦੀ ਮੁੜ ਚੋਣ ਲਈ ਯੋਗਤਾ ਨਾਲ ਸੰਬੰਧਿਤ ਆਰਟੀਕਲ ਕਿਹੜਾ ਹੈ? ਆਰਟੀਕਲ ਨੰਬਰ 57। ਇਸ ਅਨੁਸਾਰ ਇੱਕ ਵਾਰ ਰਾਸ਼ਟਰਪਤੀ ਬਣ ਜਾਣ ਤੋਂ ਬਾਅਦ ਵੀ ਦੁਬਾਰਾ ਉਹ ਵਿਅਕਤੀ ਰਾਸ਼ਟਰਪਤੀ ਦੀ ਚੋਣ ਲੜ ਸਕਦਾ ਹੈ। ਆਰਟੀਕਲ 58 ਅਨੁਸਾਰ ਰਾਸ਼ਟਰਪਤੀ ਪਦ ਲਈ ਯੋਗਤਾਵਾਂ ਕੀ ਹਨ? ਭਾਵ ਕਿ ਕੌਣ ਵਿਅਕਤੀ ਰਾਸ਼ਟਰਪਤੀ ਦੀ ਚੋਣ ਲੜ ਸਕਦਾ ਹੈ, ਇਸ ਲਈ ਕੀ ਸ਼ਰਤਾਂ ਹਨ? ਪਹਿਲਾ, ਉਹ ਭਾਰਤ ਦਾ ਨਾਗਰਿਕ ਹੋਵੇ। ਦੂਸਰਾ, ਉਸ ਦੀ ਉਮਰ 35 ਸਾਲ ਤੋਂ ਘੱਟ ਨਾ ਹੋਵੇ, ਭਾਵ ਕਿ ਉਹਦੀ ਉਮਰ 35 ਸਾਲ ਦੀ ਹੋਵੇ ਜਾਂ ਇਸ ਤੋਂ ਵੱਧ ਹੋਵੇ। ਇਸ ਤੋਂ ਅਗਲਾ, ਲੋਕ ਸਭਾ ਦਾ ਮੈਂਬਰ ਬਣਨ ਦੇ ਯੋਗ ਹੋਵੇ ਜਾਂ ਲੋਕ ਸਭਾ ਦਾ ਮੈਂਬਰ ਬਣਨ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਹੋਵੇ ਤੇ ਕਿਸੇ ਵੀ ਲਾਭ ਦੇ ਪਦ ਉੱਤੇ ਉਹ ਕੰਮ ਨਾ ਕਰ ਰਿਹਾ ਹੋਵੇ, ਕਿਸੇ ਵੀ ਲਾਭ ਦੇ ਪਦ ਉੱਤੇ ਨਾ ਹੋਵੇ। ਇਹ ਰਾਸ਼ਟਰਪਤੀ ਦੀ ਚੋਣ ਲੜਨ ਲਈ ਸ਼ਰਤਾਂ ਨੇ ਕਿਸੇ ਵਿਅਕਤੀ ਦੇ ਲਈ। ਮੇਰਾ ਅਗਲਾ ਸਵਾਲ ਹੈ, ਰਾਸ਼ਟਰਪਤੀ ਦੇ ਦਫ਼ਤਰ ਦੀਆਂ ਸ਼ਰਤਾਂ ਨਾਲ ਸੰਬੰਧਿਤ ਸੰਵਿਧਾਨ ਵਿੱਚ ਕਿਹੜਾ ਆਰਟੀਕਲ ਹੈ? ਉਹ ਹੈ ਆਰਟੀਕਲ 59। ਮੇਰਾ ਅਗਲਾ ਸਵਾਲ, ਸੰਵਿਧਾਨ ਵਿੱਚ ਅੰਕਿਤ ਆਰਟੀਕਲ ਨੰਬਰ 60 ਵਿੱਚ ਕੀ ਉਲੇਖ ਹੈ? ਆਰਟੀਕਲ ਨੰਬਰ 60 ਵਿੱਚ ਰਾਸ਼ਟਰਪਤੀ ਨੂੰ ਸਹੁੰ ਚੁਕਾਉਣ ਦੀ ਵਿਵਸਥਾ ਹੈ। ਰਾਸ਼ਟਰਪਤੀ ਨੂੰ ਸਹੁੰ ਸੁਪਰੀਮ ਕੋਰਟ ਦੇ ਮੁੱਖ ਜੱਜ ਦੁਆਰਾ ਚੁਕਾਈ ਜਾਵੇਗੀ, ਪਰ ਜੇਕਰ ਸੁਪਰੀਮ ਕੋਰਟ ਦੇ ਮੁੱਖ ਜੱਜ ਦਾ ਕੰਮ ਕਿਸੇ ਸੀਨੀਅਰ ਜੱਜ ਵੱਲੋਂ ਕੀਤਾ ਜਾ ਰਿਹਾ ਹੋਵੇ ਤਾਂ ਰਾਸ਼ਟਰਪਤੀ ਨੂੰ ਸਹੁੰ ਵੀ ਸੀਨੀਅਰ ਜੱਜ ਵੱਲੋਂ ਹੀ ਚੁਕਾਈ ਜਾਵੇਗੀ। ਮੇਰਾ ਅਗਲਾ ਸਵਾਲ, ਰਾਸ਼ਟਰਪਤੀ ਤੇ ਮਹਾਂਦੋਸ਼ ਦੀ ਪ੍ਰਕਿਰਿਆ ਨਾਲ ਸੰਬੰਧਿਤ ਆਰਟੀਕਲ ਕਿਹੜਾ ਹੈ? ਮਹਾਂਦੋਸ਼ ਦੀ ਪ੍ਰਕਿਰਿਆ ਦਾ ਜ਼ਿਕਰ ਆਰਟੀਕਲ 61 ਵਿੱਚ ਦਰਜ ਹੈ। ਰਾਸ਼ਟਰਪਤੀ ਤੇ ਮਹਾਂਦੋਸ਼ ਦੀ ਪ੍ਰਕਿਰਿਆ ਲਈ ਮੁੱਖ ਕਾਰਨ ਕੀ ਹੋ ਸਕਦੇ ਹਨ? ਭਾਵ ਕਿ ਜਦੋਂ ਰਾਸ਼ਟਰਪਤੀ ਦੇ ਵਿਰੁੱਧ ਮਹਾਂਦੋਸ਼ ਦਾ ਮੁਕੱਦਮਾ ਕਰਨਾ ਹੈ ਜਾਂ ਮਹਾਂਦੋਸ਼ ਦੀ ਪ੍ਰਕਿਰਿਆ ਸ਼ੁਰੂ ਕਰਨੀ ਹੈ ਤਾਂ ਉਹਦੇ ਵਿੱਚ ਮੁੱਖ ਦੋਸ਼ ਕਿਹੜੇ ਹੋ ਸਕਦੇ ਹਨ? ਜਦੋਂ ਰਾਸ਼ਟਰਪਤੀ ਕਿਸੇ ਵਿਦੇਸ਼ੀ ਪ੍ਰਭਾਵ ਵਿੱਚ ਆ ਜਾਵੇ ਅਤੇ ਜਦੋਂ ਸੰਵਿਧਾਨ ਦੀ ਉਲੰਘਣਾ ਕਰਨ ਲੱਗੇ ਤਾਂ ਸੰਸਦ ਦਾ ਕੋਈ ਸਦਨ ਆਰੋਪ ਲਗਾਵੇਗਾ। ਮੇਰਾ ਅਗਲਾ ਸਵਾਲ, ਮਹਾਂਦੋਸ਼ ਪ੍ਰਕਿਰਿਆ ਸਮੇਂ ਰਾਸ਼ਟਰਪਤੀ ਨੂੰ ਕਿੰਨੇ ਦਿਨ ਦਾ ਲਿਖਤੀ ਨੋਟਿਸ ਦਿੱਤਾ ਜਾਵੇਗਾ? 14 ਦਿਨ ਦਾ, ਜਿਸ ਉੱਤੇ ਘੱਟੋ ਘੱਟ 1/4 ਮੈਂਬਰਾਂ ਦੇ ਦਸਤਖਤ ਹੋਣਗੇ। ਮਹਾਂਦੋਸ਼ ਦੀ ਪ੍ਰਕਿਰਿਆ ਸ਼ੁਰੂ ਕਰਨ ਵਾਲੇ ਸਦਨ ਦਾ ਕਿੰਨਾ ਬਹੁਮਤ ਹੋਵੇ ਜੋ ਉਸ ਨੂੰ ਪਾਸ ਕਰੇ? ਸਦਨ ਦੇ ਕੁੱਲ ਮੈਂਬਰ ਦੇ 2/3 ਮੈਂਬਰਾਂ ਦਾ ਬਹੁਮਤ ਉਸ ਨੂੰ ਪਾਸ ਕਰੇ। ਮੇਰਾ ਅਗਲਾ ਸਵਾਲ, ਰਾਸ਼ਟਰਪਤੀ ਤੇ ਮਹਾਂਦੋਸ਼ ਦਾ ਪ੍ਰਸਤਾਵ ਇੱਕ ਸਦਨ ਵੱਲੋਂ ਪਾਸ ਹੋ ਜਾਵੇ ਤਾਂ ਦੂਜੇ ਸਦਨ ਵਿੱਚ ਪਾਸ ਕਰਨ ਸੰਬੰਧੀ ਕਿੰਨਾ ਬਹੁਮਤ ਹੋਣਾ ਚਾਹੀਦਾ ਹੈ?
ਦੂਜੇ ਸਦਨ ਦਾ ਵੀ 2/3 ਬਹੁਮਤ ਲਾਜ਼ਮੀ ਹੈ। ਜਦੋਂ ਦੋਵੇਂ ਸਦਨਾਂ ਵਿੱਚ ਮਹਾਂਦੋਸ਼ ਦਾ ਪ੍ਰਸਤਾਵ ਪਾਸ ਹੋ ਜਾਵੇ ਤਾਂ ਰਾਸ਼ਟਰਪਤੀ ਨੂੰ ਆਪਣੇ ਅਹੁਦੇ ਤੋਂ ਹਟਣਾ ਪਵੇਗਾ। ਮੇਰਾ ਆਖਰੀ ਤੇ ਅਗਲਾ ਸਵਾਲ, ਸੰਵਿਧਾਨ ਦੇ ਆਰਟੀਕਲ 62 ਵਿੱਚ ਕੀ ਅੰਕਿਤ ਹੈ? ਸੰਵਿਧਾਨ ਦੇ ਆਰਟੀਕਲ 62 ਵਿੱਚ ਕੀ ਅੰਕਿਤ ਹੈ? ਇਸ ਆਰਟੀਕਲ ਵਿੱਚ ਰਾਸ਼ਟਰਪਤੀ ਦੇ ਦਫ਼ਤਰ ਵਿੱਚ ਖਾਲੀ ਪਦ ਨੂੰ ਭਰਨ ਦੀ ਵਿਵਸਥਾ ਹੈ। ਰਾਸ਼ਟਰਪਤੀ ਦੇ ਅਹੁਦੇ ਦੀ ਮਿਆਦ ਪੂਰੀ ਹੋਣ ਤੇ, ਤਿਆਗ ਪੱਤਰ ਦੇਣ ਤੇ, ਮੌਤ ਹੋ ਜਾਣ ਤੇ ਜਾਂ ਹਟਾਏ ਜਾਣ ਤੋਂ ਬਾਅਦ ਹਰ ਹਾਲਤ ਵਿੱਚ 6 ਮਹੀਨੇ ਦੇ ਅੰਦਰ ਅੰਦਰ ਉਸ ਪਦ ਨੂੰ ਭਰਿਆ ਜਾਵੇਗਾ, ਜੋ ਪੂਰੇ 5 ਸਾਲ ਲਈ ਹੋਵੇਗਾ। ਇਹ ਸੀ ਅੱਜ ਦੀ ਮੇਰੀ ਛੋਟੀ ਜਾਣਕਾਰੀ। ਜੇਕਰ ਮੇਰੀ ਜਾਣਕਾਰੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।